ਫਗਵਾੜਾ ਦੇ ਪਿੰਡ ਪਲਾਹੀ ਦੇ ਇਤਿਹਾਸਿਕ ਗੁਰਦੁਆਰਾ ਛੇਵੀਂ ਪਾਤਸ਼ਾਹੀ ਵਿਖੇ ਮੁਫਤ ਕੈਂਪ ਖੱਤਰੀ ਸਮਾਜ ਵੈਲਫੇਅਰ ਸੁਸਾਇਟੀ ਕੇ ਸਹਿਯੋਗ ਨਾਲ ਲਗਾਇਆ ਗਿਆ, ਜਿਸ ਵਿੱਚ ਬਲੱਡ ਸ਼ੂਗਰ, ਬੀਪੀ, ਹਾਰਟ ਦੇ ਰੋਗਾਂ ਦੀ ਜਾਂਚ Care Best Hospital Jalandhar heart specialist doctor Raman Chawla ਦੁਆਰਾ ਕੀਤੀ ਗਈ। ਇਸ ਮੌਕੇ ਤੇ ਮਰੀਜ਼ਾਂ ਦੀ ECG ਮੁਫਤ ਕੀਤੀ ਗਈ। ਖੱਤਰੀ ਸਮਾਜ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਰਮਨ ਨੇਹਰਾ ਨੇ ਕਿਹਾ, ਜ਼ਰੂਰਤਮੰਦਾਂ ਦੀ ਸੇਵਾ ਕਰਨਾ ਹਰ ਵਿਅਕਤੀ ਦਾ ਮਕਸਦ ਹੋਣਾ ਚਾਹੀਦਾ ਹੈ। ਕੈਂਪ ਵਿੱਚ 300 ਤੋਂ ਵੱਧ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ। ਇਸ ਮੌਕੇ ਤੇ ਮਹਿੰਦਰ ਸੇਠੀ, ਡਾਕਟਰ ਸੁਰਿੰਦਰ ਸਿੰਘ, ਗੁਰਵਿੰਦਰ ਸਿੰਘ ਬਸਰਾ, ਸੋਹਨ ਸਿੰਘ, ਪ੍ਰਿੰਸੀਪਲ ਅਰਵਿੰਦਰ ਕੌਰ ਮੌਜੂਦ ਸਨ। ਫਗਵਾੜਾ ਐਕਸਪ੍ਰੈਸ ਨਿਊਜ਼ ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਫਤਿਹ, ਜੈ ਸਿਆ ਰਾਮ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਹਰ ਸਾਲ ਅਸੀਂ ਪਲਾਹੀ ਦੇ ਵਿੱਚ ਜਾਂ ਕਿਤੇ ਹੋਰ ਕੇਅਰ ਬੈਸਟ ਹਸਪੀਟਲ ਜਿਹੜਾ ਡਾਕਟਰ ਰਮਨ ਚਾਵਲਾ ਜੀ ਦਾ ਹੈਗਾ, ਉਹਨਾਂ ਦੇ ਥਰੂ ਅਸੀਂ ਕੈਂਪ ਲਵਾਈਦਾ, ਫ੍ਰੀ ਮੈਡੀਕਲ ਚੈੱਕਅਪ, ਜਿਹਦੇ ਵਿੱਚ ECG, free medicine, BP ਵਗੈਰਾ ਸਾਰਾ ਕੁਝ ਚੈੱਕ ਹੁੰਦਾ। ਔਰ ਇਸ ਦਾ ਕੈਂਪ ਦਾ ਲਵਾਉਣ ਦਾ ਮਕਸਦ ਇਹ ਹੈ ਕਿ ਜਿਹੜੇ ਬਿਮਾਰ ਨੇ ਔਰ ਉਹ ਆਪਣਾ ਨਹੀਂ ਅਫੋਰਡ ਕਰ ਸਕਦੇ, ਉਹ ਇਸ ਕੈਂਪ ਦਾ ਲਾਭ ਉਠਾਉਣ। ਅਗਰ ਕਿਸੇ ਨੂੰ ਕੋਈ, ਰੱਬ ਨਾ ਕਰੇ, ਵਾਹਿਗੁਰੂ ਨਾ ਕਰੇ, ਕੋਈ ਬਿਮਾਰੀ ਨਿਕਲਦੀ ਆ ਤਾਂ ਸਪੈਸ਼ਲ ਡਿਸਕਾਊਂਟ ਦੇ ਨਾਲ ਡਾਕਟਰ ਰਮਨ ਚਾਵਲਾ ਜੀ ਉਹਨਾਂ ਦਾ ਆਪਰੇਸ਼ਨ ਕਰੂਗੇ। ਇੱਥੇ ECG ਵੀ ਬੜੀ ਵਧੀਆ ਹੋ ਰਹੀ ਆ ਔਰ ਛੇਵੇਂ ਪਾਤਸ਼ਾਹੀ ਗੁਰਦੁਆਰੇ ਪਲਾਹੀ ਸਾਹਿਬ ਦੇ ਵਿੱਚ ਅਸੀਂ ਇੱਥੇ ਅੱਜ ਕੈਂਪ ਲਗਵਾਇਆ ਹੋਇਆ। ਡਾਕਟਰ ਰਮਨ ਚਾਵਲਾ ਦੀ ਸਾਰੀ ਟੀਮ ਆਈ ਆ ਔਰ ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਸਾਰੇ ਜਣੇ ਆਓ ਔਰ ਇਸ ਕੈਂਪ ਦਾ ਜਿਹੜਾ ਫਾਇਦਾ ਚੱਕੋ ਤਾਂ ਕਿ ਤੁਹਾਡੀ ਸਿਹਤ ਦਾ ਵੀ ਪਤਾ ਲੱਗੇ ਔਰ ਵਾਹਿਗੁਰੂ ਸਾਰਿਆਂ ਦੀ ਸਿਹਤ ਨੂੰ ਕਾਮਯਾਬ ਰੱਖੇ, ਇੱਦਾਂ ਦਾ ਕੈਂਪ ਲਾਉਣ ਦੀ ਲੋੜ ਹੀ ਨਾ ਪਵੇ।
ਨਹਿਰਾ ਸਾਹਿਬ, ਕੀ ਇੱਥੇ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ?
ਹਾਂ, ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਜੀ ਫ੍ਰੀ ਤੇ ECG ਵੀ ਕੀਤੀ ਜਾ ਰਹੀ ਹੈ, ਬਲੱਡ ਪ੍ਰੈਸ਼ਰ, ਸ਼ੂਗਰ ਸਭ ਕੁਝ ਚੈੱਕ ਕੀਤਾ ਜਾ ਰਿਹਾ।
ਤੇ ਆਉਣ ਵਾਲੇ ਸਮੇਂ 'ਚ ਕਿਸੇ ਨੂੰ ਵੱਡੀ ਪ੍ਰੋਬਲਮ ਨਿਕਲਦੀ ਹੈ, ਕੀ ਉਹਦਾ ਇਲਾਜ ਫ੍ਰੀ ਹੋਏਗਾ?
ਫ੍ਰੀ ਨਹੀਂ ਹੋਏਗਾ ਜੀ, ਉਹਨੂੰ ਡਿਸਕਾਊਂਟ ਦਿੱਤਾ ਜਾਏਗਾ। ਜਿੱਦਾਂ ਜ਼ਿਆਦਾ ਪੈਸੇ ਲੱਗਦੇ ਆ, ਉਹਨੂੰ ਥੋੜੇ ਰੇਟ ਦੇ ਵਿੱਚ ਉਹਦਾ ਇਲਾਜ ਕੀਤਾ ਜਾਊਗਾ।
ਦਾ ਕੈਂਪ ਦਾ।
ਅੱਜ ਦਾ ਜਿਹੜਾ ਕੈਂਪ ਹੈਗਾ, ਕੇਅਰ ਬੈਸਟ ਹਸਪੀਟਲ ਜਲੰਧਰ ਵੱਲੋਂ ਡਾਕਟਰ ਰਮਨ ਚਾਵਲਾ ਦੀ ਸਰਪ੍ਰਸਤੀ ਦੇ ਵਿੱਚ, ਰਮਨ ਨਹਿਰਾ ਜੀ ਦੇ ਸਹਿਯੋਗ ਦੇ ਨਾਲ, ਜੋ ਪ੍ਰਧਾਨ ਨੇ ਖੱਤਰੀ ਸਮਾਜ ਦੇ, ਗੁਰਦੁਆਰਾ ਪਾਤਸ਼ਾਹੀ ਛੇਵੀਂ ਪਲਾਹੀ ਵਿਖੇ ਲਗਾਇਆ ਜਾ ਰਿਹਾ ਹੈ। ਇਸ ਦਾ ਇੱਕੋ ਇੱਕ ਮੰਤਵ ਹੈ ਕਿ ਪਿੰਡਾਂ ਦੇ ਲੋਕਾਂ ਨੂੰ ਸਿਹਤ ਪ੍ਰਤੀ ਜਾਗਰੂਕ ਕਰਨਾ ਔਰ ਉਹਦੇ ਵਿੱਚ ECG ਵਗੈਰਾ, ਬਲੱਡ ਪ੍ਰੈਸ਼ਰ, ਸ਼ੂਗਰ, ਉਹ ਸਾਰੇ ਫ੍ਰੀ ਚੈੱਕਅਪ ਹੈ ਔਰ ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ, ਫ੍ਰੀ ECG ਕੀਤੀ ਜਾ ਰਹੀ ਹੈ ਔਰ ਜਿਹੜੇ ਮਰੀਜ਼ਾਂ ਨੂੰ ਕੁਝ ਤਕਲੀਫ ਵੀ ਹੋਏਗੀ, ਉਹਨਾਂ ਨੂੰ ਵੀ ਸਪੈਸ਼ਲ ਡਿਸਕਾਊਂਟ ਦੇ ਕੇ ਕੇਅਰ ਬੈਸਟ ਹਸਪੀਟਲ ਵੱਲੋਂ ਉਹਨਾਂ ਦਾ ਇਲਾਜ ਕੀਤਾ ਜਾਏਗਾ। ਔਰ ਪਰਮ ਪਿਤਾ ਪਰਮਾਤਮਾ ਅੱਗੇ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।